ਸਾਰੇ ਘਰਾਂ ਦੇ ਵਿੱਚ ਇੱਕੋ ਜਿਹੀ ਗੱਲ ਦੀ ਪ੍ਰੋਬਲਮ ਹੁੰਦੀ ਆ। ਜੇ ਤੁਹਾਡਾ ਕਾਰੋਬਾਰ ਚੜ੍ਹ ਗਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ, ਤੁਹਾਡੇ ਭੈਣ ਭਰਾਵਾਂ ਨੇ ਵੀ, ਤੁਹਾਡੇ ਯਾਰਾਂ ਦੋਸਤਾਂ ਨੇ ਵੀ ਇੱਕੋ ਹੀ ਗੱਲ ਕਹਿਣੀ ਆ, ਇਹਨਾਂ ਕੋਲ ਤਾਂ ਯਾਰ beimani da paisa, ਅਸੀਂ ਤਾਂ ਬੇਈਮਾਨੇ ਦੇ ਪੈਸੇ ਨੂੰ ਟੱਚ ਨਹੀਂ ਕਰਦੇ, ਐ ਕਦੇ ਛੂਹ ਕੇ ਨਹੀਂ ਦੇਖਦੇ ਨਾ, ਅਸੀਂ ਤਾਂ ਜਮਾਂ ਹੀ ਨਹੀਂ ਕਦੇ ਬੇਈਮਾਨੀ ਕੀਤੀ, ਤਾਂ ਹੀ ਤਾਂ ਅਸੀਂ ਭੁੱਖੇ ਮਰਦੇ ਹਾਂ, ਤਾਂ ਹੀ ਤਾਂ ਸਾਡੇ ਆਹ ਹਾਲ ਹੋਏ ਪਏ ਨੇ। ਇੱਕ ਗੱਲ ਤੁਸੀਂ ਧਿਆਨ ਨਾਲ ਸੁਣਿਓ, ਤੁਸੀਂ ਰਾਸ਼ਨ ਦੀ ਦੁਕਾਨ 'ਤੇ ਜਾਂਦੇ ਹੋ, ਚਲ ਤੁਸੀਂ ਅੱਜ ਕੱਲ੍ਹ ਗਰੋਸਰੀ ਕਹਿ ਦਿੰਦੇ ਹੋ, ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਉੱਥੋਂ ਤੁਸੀਂ ਛੇ ਮਹੀਨੇ ਦੇ ਆਧਾਰ 'ਤੇ ਚੱਕਦੇ ਹੋ ਸੌਦਾ, ਤਾਂ ਤੁਹਾਨੂੰ ਉਸ ਸੌਦੇਦਾਰ ਨੇ, ਦੁਕਾਨਦਾਰ ਨੇ ਸੌਦਾ ਦੋ ਨੰਬਰ ਦਾ ਮਾਲ ਦੇਣਾ। ਮੈਂ ਦਾਅਵੇ ਨਾਲ ਕਹਿੰਦੀ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਇਹ ਚਾਹ ਪੱਤੀ ਘਟੀਆ, ਇਹ ਮਿਰਚਾਂ ਘਟੀਆ ਨੇ, ਇਹ ਆਹ ਚੀਜ਼। ਉਹਨਾਂ ਨੇ ਸਾਰਾ ਤੁਹਾਨੂੰ ਸਮਾਨ ਬਿਲਕੁਲ ਓਰੀਜਨਲ ਨਹੀਂ ਦੇਣਾ ਹੈਗਾ ਕਿ ਤੁਸੀਂ ਛੇ ਮਹੀਨੇ ਦਾ ਆਧਾਰ ਚੱਕ ਰਹੇ ਹੋ। ਰੇਟ ਤੁਹਾਨੂੰ ਬਿਲਕੁਲ ਵਧ ਉਹੀ ਲਾਉਣਗੇ ਕਿ ਵਧੀਆ ਚੀਜ਼ ਦਾ ਰੇਟ ਲਾਤਾ। ਤੁਸੀਂ ਰੇਟ ਦਾ ਹੀ ਪਤਾ ਕਰੋਗੇ ਨਾ, ਕੁਆਲਿਟੀ ਦਾ ਕੋਈ ਨਹੀਂ ਪਤਾ ਲੱਗਦਾ। ਕੁਆਲਿਟੀਆਂ ਇੱਕ ਇੱਕ ਵੈਰਾਈਟੀ ਦੇ ਵਿੱਚ ਪੰਜ ਪੰਜ ਆਉਂਦੀਆਂ ਨੇ, ਇਹ ਤੁਹਾਨੂੰ ਵੀ ਪਤਾ ਮੇਰੇ ਕਹਿਣ ਤੋਂ ਬਿਨਾਂ। ਤੁਸੀਂ ਹੁਣ ਬਜਾਜੀ ਦੀ ਦੁਕਾਨ 'ਤੇ ਆ ਗਏ, ਕੱਪੜਿਆਂ ਵਾਲੀ ਦੁਕਾਨ 'ਤੇ ਹੈਂ, ਉੱਥੋਂ ਤੁਸੀਂ ਛੇ ਮਹੀਨੇ ਦੇ ਆਧਾਰ 'ਤੇ ਕੱਪੜਾ ਚੱਕਦੇ ਹੋ, ਉਹਨੂੰ ਵੀ ਪਤਾ ਵੀ ਮੇਰਾ ਉਧਾਰੀਆ ਗਾਹਕ ਆ, ਉਹਨੇ ਵੀ ਤੁਹਾਨੂੰ ਵਿਆਜ ਲਾ ਕੇ ਕੱਪੜਾ ਦੇਣਾ, ਮੀਟਰ ਦੇ ਮਗਰ ਪੰਜ ਰੁਪਈਏ ਖੜ੍ਹੇ ਪੈਰ, ਚਾਹੇ ਤੁਸੀਂ ਵੀਹ ਦਿਨ ਨੂੰ ਪੈਸੇ ਦੇ ਦੇਣੇ ਨੇ। ਇੱਕ ਗੱਲ ਹੋਰ ਆ, ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਭਰਾਵਾ ਇਹ ਕੱਪੜਾ ਮਹਿੰਗਾ, ਕਿਉਂ ਉਧਾਰ ਆ ਇਹ ਜਿਹੜਾ ਉਹਨੇ ਕੀ ਗੱਲ ਉਹਨੇ ਨਫਾ ਨਹੀਂ ਲਿਆ। ਜੇ ਤੁਸੀਂ ਨਗਦ ਵੀ ਲੈਂਦੇ ਹੋ ਨਾ ਕੱਪੜੇ, ਤਾਂ ਵੀ ਦੁਕਾਨਦਾਰ ਤੁਹਾਤੇ ਨਫਾ ਲੈਂਦਾ। ਜੇ ਨਹੀਂ ਲੈਂਦਾ ਤਾਂ ਦੁਕਾਨ ਕਿੱਥੋਂ ਚੱਲੂ? ਉਹਦੇ ਕੋਠੇ 'ਤੇ ਕਣਕ ਬੀਜੀ ਹੋਈ ਆ, ਖਾਣਾ ਤਾਂ ਅਗਲੇ ਨੇ ਹੈਗਾ ਹੀ ਆ ਨਾ। ਇਹ ਗੱਲ ਮੈਂ ਵੀ ਕਹਿੰਦੀ ਹਾਂ ਦੁਕਾਨ 'ਤੇ ਜਾ ਕੇ ਵੀ ਭਰਾਵਾ ਆਪਦਾ ਹੱਕ ਛੱਡੀ ਨਾ, ਮੇਰਾ ਹੱਕ ਖਾਈ ਨਾ। ਦੇਖੋ, ਦੁਕਾਨਦਾਰੀ ਜੇ ਅਗਲੇ ਨੇ ਕੀਤੀ ਆ, ਉਹਦੇ ਵਿੱਚ ਖੱਟਤ ਵਾਸਤੇ ਕੀਤੀ ਆ, ਹੈ ਕਿ ਨਹੀਂ? ਉਧਾਰੀਏ ਦੇ ਵਿੱਚ ਨੌ ਕਹਿੰਦੇ ਹੁੰਦੇ ਨੌ ਨਗਦ ਦਸ ਉਧਾਰ। ਉਧਾਰ ਔਰ ਨਗਦ ਵਾਲੇ ਦਾ ਗਾਹਕ ਦਾ ਫਰਕ ਜ਼ਰੂਰ ਹੁੰਦਾ। ਫਿਰ ਤੁਸੀਂ ਸਬਜ਼ੀ ਲਾ ਲਓ, ਸਬਜ਼ੀ ਵਾਲੇ ਨੇ ਵੀ ਖੱਟਣਾ, ਨਾਲੇ ਆਪਾਂ ਤੁਰਤ ਪਰ ਪੈਸੇ ਦੇਣੇ ਨੇ। ਫਰੂਟ ਲਾ ਲਓ, ਉਹਨਾਂ ਨੇ ਵੀ ਕੱਟਣਾ ਵਾ। ਜੇ ਕੋਈ ਬਿਜ਼ਨਸ ਕਰਦਾ, ਕੋਈ ਵੀ ਇਨਸਾਨ ਕਰਦਾ, ਕਿਸੇ ਵੀ ਕਿਸਮ ਦਾ ਬਿਜ਼ਨਸ ਕਰਦਾ, ਉਹਦੇ ਵਿੱਚ ਉਹ ਮੁਨਾਫਾ ਜ਼ਰੂਰ ਲੈਂਦਾ। ਜੇ ਉਹ ਮੁਨਾਫਾ ਨਹੀਂ ਲੈਂਦਾ, ਉਹ ਸਰ ਦੇ ਧੱਕੇ ਕਿਉਂ ਖਾਂਦਾ ਫਿਰਦਾ ਅਗਲਾ, ਹੈ ਕਿ ਨਹੀਂ? ਦੇਖੋ ਲੋਕੀ ਫਿਰ ਪਤਾ ਕਿ ਇਹਦਾ ਜੀ ਲੁੱਟ ਦਾ ਪੈਸਾ, ਹਰਾਮ ਦਾ ਪੈਸਾ ਇਹਨਾਂ ਕੋਲ ਤਾਂ ਆਇਆ ਹੋਇਆ, ਇਹ ਤਾਂ beimani da paisa। ਤੁਹਾਡਾ ਬਹਿ ਜਾ ਬੇੜਾ ਬੇਈਮਾਨੀ ਕਹਿਣ ਵਾਲਿਆਂ ਦਾ ਹੈ। ਉਹ ਬੇਈਮਾਨੀ ਦਾ ਫਿਰ ਤੁਸੀਂ ਵੀ ਕਰਦੇ ਹੋ, ਤੁਸੀਂ ਕਿੰਨੇ ਕੁ ਇਮਾਨਦਾਰ ਹੋ? ਬੇਈਮਾਨੀ ਦਾ ਇੱਥੇ ਸੰਸਾਰ ਹੀ ਫਿਰ ਕਰਦੀ ਜੇ ਉਸ ਚੀਜ਼ ਨੂੰ ਆਪਾਂ ਬੇਈਮਾਨੀ ਕਹਿੰਦੇ, ਜੇ ਕਿਰਤ ਕਰਨ ਵਾਲਿਆਂ ਨੂੰ ਵੀ ਅਸੀਂ ਬੇਈਮਾਨ ਕਹਿੰਦੇ ਹਾਂ। ਸਾਰੇ ਅਸੀਂ ਕਿਰਤ ਕਰਕੇ ਰੋਟੀ ਖਾਂਦੇ ਹਾਂ, ਹੈ ਕਿ ਨਹੀਂ?
ਪਰ ਬਿਜ਼ਨਸਮੈਨ ਆ ਜਿਹੜਾ ਬੰਦਾ, ਉਹ ਤਾਂ ਰਹੇ ਕਈ ਮੁਨਾਫਾ ਲੈਂਦਾ, ਮੈਂ ਦਾਅਵੇ ਨਾਲ ਕਹਿਨੀ ਆ। ਇੱਕ ਦਿਹਾੜੀਦਾਰ ਬੰਦਾ ਨਫਾ ਨਹੀਂ ਲੈਂਦਾ, ਉਹਨੂੰ ਜਿੰਨੀ ਦਿਹਾੜੀ ਦੇਤੀ ਉਹਨੇ ਨਹੀਂ, ਉਹਦੇ ਵਿੱਚ ਵੀ ਕਈ ਗੱਲਾਂ ਹੋ ਜਾਂਦੀਆਂ ਨੇ। ਘੰਟਾ ਅਗਲਾ ਬੈਠ ਗਿਆ, ਗੱਲ ਤੁਹਾਡੀ ਪੂਰੀ ਕਰ ਦੇਣੀ ਉੱਥੇ ਅਗਲੇ ਨੇ, ਚਾਹੇ ਕਿਸੇ ਦੇ ਗਿੱਟੇ ਲੱਗੇ ਗੱਲ, ਚਾਹੇ ਗੋਡੇ ਲੱਗੇ, ਅਸੀਂ ਆਪ ਦੇਖਦੇ ਹਾਂ ਇਸ ਚੀਜ਼ ਨੂੰ। ਹਾਂ, ਬਾਕੀ ਰਹੀ ਗੱਲ ਕਿਸੇ ਦੇ ਕਾਰੋਬਾਰ ਨੂੰ ਚੜ੍ਹੇ ਹੋਏ ਨੂੰ ਦੇਖ ਕੇ ਕੋਈ ਨਹੀਂ ਜਰਦਾ। ਤੁਹਾਡਾ ਨਾ ਆਪਦਾ, ਨਾ ਕੋਈ ਤੁਹਾਡਾ ਰਿਸ਼ਤੇਦਾਰ, ਨਾ ਕੋਈ ਤੁਹਾਡਾ ਭੈਣ ਭਰਾ, ਨਾ ਤੁਹਾਡੇ ਪਿੰਡ ਵਾਲੇ। ਤੇ ਮੈਂ ਕਹਿੰਦੀ ਆ ਵੀ ਇੱਕ ਤੁਸੀਂ ਜਿਹੜੇ ਚਾਰ ਮੈਂਬਰ ਪਰਿਵਾਰ ਦੇ, ਉਹੀ ਮਾਲਕ ਅੱਗੇ ਅਰਦਾਸ ਕਰੋਗੇ, ਪਰਮਾਤਮਾ ਵਧੀਆ ਕੀਤਾ, ਸਾਨੂੰ ਦੋ ਟਾਈਮ ਦੀ ਰੋਟੀ ਦਿੰਦਾ, ਸਾਨੂੰ ਬੈਠਣ ਨੂੰ ਤਾਂ ਛੱਤ ਦੇਤੀ, ਤੂੰ ਵਧੀਆ ਸਾਡਾ ਟਾਈਮ ਲੰਘਾ ਰਿਹਾ, ਕਿਸੇ ਅੱਗੇ ਸਾਡੇ ਹੱਥ ਨਾ ਅੱਡੀਂ। ਪਰ ਲੋਕ ਬਾਕੀ ਨਹੀਂ ਛੱਡਦੇ, ਮੈਂ ਦਾਅਵੇ ਨਾਲ ਕਹਿੰਦੀ ਹਾਂ, ਲੋਕ ਇੱਕੋ ਹੀ ਗੱਲ ਕਹਿੰਦੇ ਨੇ, ਜਿਹੜਾ ਰੱਜ ਕੇ ਰੋਟੀ ਖਾਂਦਾ, ਜਿਹਦੇ ਕੋਲ ਦੋ ਪੈਸੇ ਨੇ, ਇਹ ਤਾਂ ਜੀ ਬੇਈਮਾਨ ਬੰਦਾ।